ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਦੋਸਤੋ, ਜੋ ਤੁਸੀਂ ਦਰਸ਼ਨ ਕਰਨ ਲੱਗੇ ਹੋ, ਇਹ ਨਗਰ ਕੀਰਤਨ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ ਅਤੇ ਭਾਈ ਦਿਆਲਾ ਜੀ ਦੀ 350ਵੀਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜਾਗ੍ਰਿਤੀ ਯਾਤਰਾ, ਜੋ 17 ਸਤੰਬਰ 2025 ਨੂੰ ਗੁਰੂ ਕਾ ਬਾਗ ਤੋਂ ਆਰੰਭ ਹੋਈ। ਇਹ ਯਾਤਰਾ ਨੌ ਸੂਬਿਆਂ ਤੋਂ ਬਿਹਾਰ, ਝਾਰਖੰਡ, ਉੜੀਸਾ, ਬੰਗਾਲ, ਯੂਪੀ, ਦਿੱਲੀ, ਹਰਿਆਣਾ, ਉੱਤਰਾਖੰਡ ਤੋਂ ਹੁੰਦੀ ਹੋਈ 20 ਅਕਤੂਬਰ 2025 ਦਿਨ ਐਤਵਾਰ ਨੂੰ ਪੰਜਾਬ ਵਿੱਚ ਪ੍ਰਵੇਸ਼ ਕਰੀ ਆ ਤੇ ਇਹ ਪੰਜਾਬ ਤੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਹੁੰਦੀ ਹੋਈ 27 ਤਰੀਕ 2025, 27 ਤਰੀਕ ਸੋਮਵਾਰ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਸੰਪੂਰਨ ਹੋਵੇਗੀ। ਤੁਸੀਂ ਦਰਸ਼ਨ ਕਰ ਸਕਦੇ ਹੋ ਇਸ ਸਮੇਂ ਗੁਰੂ ਮਹਾਰਾਜ ਦੇ ਸਰੂਪ ਦੇ। ਪਾਲਕੀ ਸਾਹਿਬ ਪਹੁੰਚ ਗਏ ਆ ਤੇ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਮੇਂ ਗੁਰੂ ਸਾਹਿਬ ਦੇ। ਬੜੀ ਵਧੀਆ ਪਾਲਕੀ ਸਾਹਿਬ ਦੇ ਸੁਸ਼ੋਭਿਤ ਕੀਤੇ ਗਏ ਨੇ ਮਹਾਰਾਜ। ਤੁਸੀਂ ਦਰਸ਼ਨ ਕਰ ਸਕਦੇ ਹੋ ਸਮੂਹ ਸੰਗਤਾਂ ਨੂੰ ਤੇ ਸ਼ੇਅਰ ਕਰਕੇ ਅੱਗੇ ਵੀ ਗੁਰੂ ਰੂਪੀ ਸਾਧ ਸੰਗਤ ਨੂੰ ਦਰਸ਼ਨ ਕਰਵਾ ਸਕਦੇ ਹੋ। ਹਾਂਜੀ, ਦਰਸ਼ਨ ਕਰੋ ਜੋ ਸੰਗਤ ਨਾਲ ਆਈ ਆ। ਤੁਸੀਂ ਦੇਖ ਸਕਦੇ ਹੋ ਬੜੀ ਲੰਬੀ ਦੂਰ ਤੱਕ ਕਤਾਰ ਲੱਗੀ ਆ ਗੱਡੀਆਂ ਦੀ। ਬੜੇ ਡਿਸਿਪਲਨ ਦੇ ਨਾਲ ਚੱਲ ਰਹੇ ਨੇ ਗੁਰੂ ਦੇ ਸਿੰਘ ਤੇ ਪਾਲਕੀ ਸਾਹਿਬ ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ ਤੇ ਅੱਗੇ ਵੀ ਸ਼ੇਅਰ ਕਰਕੇ ਸੰਗਤਾਂ ਨੂੰ ਦਰਸ਼ਨ ਕਰਵਾ ਸਕਦੇ ਹੋ। ਇਹ ਗੁਰੂ ਤੇਗ ਬਹਾਦਰ ਜੀ ਦੀ ਜੋ 350 ਸ਼ਤਾਬਦੀ, ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਨਗਰ ਕੀਰਤਨ ਚੱਲਿਆ ਹੋਇਆ, ਤੁਸੀਂ ਦਰਸ਼ਨ ਕਰ ਸਕਦੇ ਹੋ। ਇਸ ਸਮੇਂ ਪਿੰਡ ਚੰਨੋ, ਜ਼ਿਲ੍ਹਾ ਸੰਗਰੂਰ ਦੇ ਵਿੱਚ ਗੁਰੂ ਘਰ ਦੇ ਅੱਗੇ ਜੋ ਇਹ ਪਾਲਕੀ ਸਾਹਿਬ ਪਹੁੰਚੇ ਨੇ, ਤੁਸੀਂ ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਦਰਸ਼ਨ ਕਰਨ ਦੇ ਲਈ। ਲੰਬੀ ਕਤਾਰ ਲੱਗੀ ਹੋਈ ਆ, ਗੱਡੀਆਂ ਰੁਕ ਰੁਕ ਕੇ ਮੇਨ ਰੋਡ ਦੇ ਉੱਤੇ ਦਰਸ਼ਨ ਕਰਨ ਦੇ ਵਿੱਚ ਗੁਰੂ ਦੀ ਸੰਗਤ ਦੇ ਤੇ ਗੁਰੂ ਸਾਹਿਬ ਦੇ ਪਾਲਕੀ ਨੂੰ ਰੋਕ ਕੇ ਦਰਸ਼ਨ ਕਰ ਰਹੀਆਂ ਨੇ ਬੜੇ ਡਿਸਿਪਲਨ ਦੇ ਨਾਲ। ਦੇਖ ਸਕਦੇ ਹੋ ਜੋ ਸੰਗਤਾਂ ਗੁਰੂ ਸਾਹਿਬ ਦੀ ਪਾਲਕੀ ਦੇ ਨਾਲ ਆਈਆਂ ਨੇ ਤੇ ਅੱਗੇ ਪਿੰਡ ਚੰਨੋ ਦੇ ਵਿੱਚ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਆਈ ਯਾਤਰਾ ਦਾ ਸਵਾਗਤ ਕੀਤਾ ਗਿਆ, ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੋਏ ਨੇ, ਦਰਸ਼ਨ ਕੀਤੇ ਗਏ ਨੇ ਪਿੰਡ ਚੰਨੋ ਦੀ ਸੰਗਤਾਂ ਦੇ ਵੱਲੋਂ। ਹਾਲਾਂਕਿ ਆਲੇ ਦੁਆਲੇ ਦੇ ਪਿੰਡਾਂ ਤੋਂ ਵੀ ਸੰਗਤ ਪਹੁੰਚੀ ਹੈ ਇਸ ਸਮੇਂ ਦਰਸ਼ਨ ਕਰਨ ਦੇ ਲਈ। ਤੁਸੀਂ ਦੇਖ ਸਕਦੇ ਹੋ ਗੁਰੂ ਸਾਹਿਬ ਦੇ ਸੇਵਾ ਦੇ ਵਿੱਚ ਪਿੰਡ ਦੇ ਨੌਜਵਾਨ ਲੱਗੇ ਹੋਏ ਨੇ। ਇਹ ਜੋ ਯਾਤਰੀ ਨੇ ਗੁਰੂ ਸਾਹਿਬ ਦੇ ਨਾਲ ਆਏ ਹੋਏ ਬੱਸਾਂ ਦੇ ਵਿੱਚ, ਨਗਰ ਕੀਰਤਨ ਦੀ ਬੜੀ ਲੰਬੀ ਕਤਾਰ ਤੁਸੀਂ ਦੇਖ ਸਕਦੇ ਹੋ ਤੇ ਪਾਲਕੀ ਸਾਹਿਬ ਇਸ ਸਮੇਂ ਨਾਭੇ ਵੱਲੋਂ ਰਵਾਨਾ ਹੋਏ ਨੇ। ਪਿੰਡ ਚੰਨੋ ਤੋਂ ਨਾਭੇ ਅੱਗੇ ਜੋ ਰੁਕਣ ਦਾ ਪ੍ਰੋਗਰਾਮ ਆ, ਜੋ ਚਾਹ ਦਾ ਲੰਗਰ ਨਾਭਾ ਦੇ ਪਟਿਆਲਾ ਗੇਟ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਸੰਗਤਾਂ ਦੇ ਲਈ ਤਿਆਰ ਕੀਤਾ ਗਿਆ ਤੇ ਅੱਗੇ ਨਾਭੇ ਤੋਂ ਭਾਦਸੋਂ ਨੂੰ ਹੁੰਦੇ ਹੋਏ ਕੇਸਗੜ੍ਹ ਸਾਹਿਬ ਪਹੁੰਚਣੀ ਹੈ ਸੰਗਤ।